ਮੰਮੀ ਪਹਿਲਾਂ ਦੀਆਂ ਗੱਲਾਂ ਹੋਰ ਸੀ ਅੱਜ ਕੱਲ੍ਹ ਤਾਂ ਸਾਰੇ ਦਵਾਈਆਂ ਖਾਂਦੇ ਆ।
ਪੁੱਤ ਦਵਾਈਆਂ ਖਾਣ ਨਾਲ ਪਤਾ ਕੀ ਹੋਊਗਾ ਈ? ਬਾਅਦ ਆਪਰੇਸ਼ਨ ਦੀ ਲੋੜ ਪੈਣੀ ਆ ਕਿਉਂਕਿ ਤਾਕਤ ਵਾਲੀ ਚੀਜ਼ ਕੋਈ ਅੰਦਰ ਨਹੀਂ ਜਾਣੀ। ਦਵਾਈਆਂ ਖਾ ਖਾ ਕੇ ਢਿੱਡ ਸੁੱਕ ਜਾਣਾ ਵਾ। ਕੋਈ ਉਹ 'ਚੋਂ ਪ੍ਰੋਬਲਮ ਸਾਨੂੰ ਕੈਲਸ਼ੀਅਮ ਵਗੈਰਾ ਕੁਝ ਨਹੀਂ ਮਿਲਣਾ। ਤੇ ਇਸ ਕਰਕੇ ਫਰੂਟ ਦੁੱਧ ਪੀਵੇ ਰੱਜ ਕੇ ਖਾਵੇ ਸਭ ਕੁਝ ਠੀਕ ਹੋਊਗਾ।
ਉਹ ਮੰਮੀ ਫਰੂਟ
ਨਹੀਂ ਤੇ ਫਿਰ ਉਹੀ ਹੀ ਹੋਣਾ ਜੇ ਵਾਧੋ ਤੰਗੀ ਹੋਣੀ ਹੋਣੀ ਜੇ ਤੇ ਤੁਹਾਨੂੰ ਆਪਰੇਟ ਕਰਾਉਣਾ ਹੀ ਪੈਣਾ ਜੇ। ਇਹ ਵੇਖ ਲਿਓ।
ਚਲੋ ਮੰਮੀ ਇਹ ਚੀਜ਼ ਦਾ ਤੁਹਾਨੂੰ ਜ਼ਿਆਦਾ ਪਤਾ ਵਾ ਬਾਕੀ ਮੈਂ ਘਰ ਦੇ ਅਜੇ ਫਰੂਟ ਵੀ ਸਾਰੇ ਲਿਆਂਦੇ ਆ ਤੇ ਦੁੱਧ ਵੀ ਮੈਂ ਸਗੋਂ ਐਕਸਟਰਾ ਕਹਿ ਤਾ ਵਾ ਕਿ ਸਿਮਰਤ ਸਗੋਂ ਦੁੱਧ ਪੀਆ ਕਰੇ।
ਆਹੋ ਉਹ ਮੁੱਕਣ ਨਹੀਂ ਦੇਣਾ ਆਪਾਂ। ਫਰੂਟ ਵੀ ਨਹੀਂ ਮੁੱਕਣ ਦੇਣਾ। ਇੱਕ ਤੂੰ ਭੁੱਲ ਕੇ ਵੀ ਪਪੀਤਾ ਨਾ ਲਿਆਵੀਂ ਘਰ। ਪਪੀਤਾ ਨਹੀਂ ਆਉਣਾ ਚਾਹੀਦਾ ਈ। ਪਪੀਤਾ ਨਹੀਂ ਇਹਨੂੰ ਖਾਣ ਨੂੰ ਦੇਣਾ ਆਪਾਂ। ਫਰੂਟ ਬਾਕੀ ਸਾਰੇ ਲੈ ਆ।
ਮੰਮੀ ਉਹ ਕਿਉਂ ਨਹੀਂ ਲੈ ਕੇ ਦੇਣਾ?
ਉਹ ਨਹੀਂ ਦੇਈਦਾ, ਚੰਗਾ ਨਹੀਂ ਹੁੰਦਾ ਉਹ।
ਖਾ ਲਈ ਦਵਾਈ?
ਨਹੀਂ ਮੰਮੀ ਨੇ ਮਨਾ ਕਰ ਦਿੱਤੀ।
ਦਵਾਈਆਂ ਨਹੀਂ ਖਾਣੀਆਂ ਪੁੱਤ।
ਮੰਮੀ ਜੀ ਆ ਨਾ ਤਾਕਤ ਦੀ ਦਵਾਈ ਆ ਥੋੜੀ ਬਹੁਤੀ। ਇਹ ਤੇ ਉਹਨੂੰ ਖਾਣ ਦੋ ਇੱਕ ਅੱਧਾ ਕੈਪਸੂਲ। ਤੇ ਬਾਕੀ ਸਾਹਿਲ ਮੰਮੀ ਜੀ ਸਹੀ ਕਹਿਣ ਡੇ ਆ ਕਿ ਵਾਕਿਆ ਹੀ ਇਹ ਦੁੱਧ ਪੀਆ ਕਰੇ ਤੇ ਫਰੂਟ ਖਾਇਆ ਕਰੇ। ਚੱਲ ਇੱਕ ਅੱਧੀ ਟੈਬਲੇਟ ਖਾ ਲੇ ਚੱਲ ਤਾਕਤ ਦੀ ਬਹੁਤੀ ਗੱਲ ਆ ਤੇ।
ਭਾਬੀ ਤੁਸੀਂ ਮੰਮੀ ਨੂੰ ਸਮਝਾਓ ਨਾ ਕੁਝ ਤੁਹਾਨੂੰ ਪਤਾ ਵਾ ਕਿ ਫਰੂਟ ਦੇ ਨਾਲ ਉਹ ਚੀਜ਼ਾਂ ਨਹੀਂ ਮਿਲਦੀਆਂ ਇਸ ਕਰਕੇ ਤਾਂ ਹੀ ਡਾਕਟਰ ਦਵਾਈ ਦਾ ਕਹਿੰਦੇ ਆ ਕਿ ਦਵਾਈ ਖਾਓ ਖਾਓ ਨਾਲ।
ਨਾ ਉਹਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਵਾ। ਭਾਬੀ ਤੁਸੀਂ ਦੱਸੋ। ਮੈਂ ਦੱਸਣ ਦੀ ਗਲਤ ਦੱਸਣ ਡਈ ਆ। ਜਿਸ ਤਰ੍ਹਾਂ ਮੈਂ ਕਹੂੰਗੀ ਉਸ ਤਰ੍ਹਾਂ ਕਰਨਾ ਹੈ। ਦਵਾਈਆਂ ਨਹੀਂ ਖਾਣੀਆਂ ਤਾਂ ਨਹੀਂ ਖਾਣੀਆਂ। ਮੈਂ ਆਪਣੇ ਤਰੀਕੇ ਨਾਲ ਕਰੂੰਗੀ ਸਭ ਕੁਝ।
ਪਰ ਪਰ ਮੰਮੀ ਮੈਨੂੰ ਫਰੂਟ ਤੇ ਦੁੱਧ ਪੀਣਾ ਬਿਲਕੁਲ ਨਹੀਂ ਪਸੰਦ।
ਪਸੰਦ ਹੋਵੇ ਨਾ ਹੋਵੇ ਉਹ ਤੈਨੂੰ ਖਾਣਾ ਹੀ ਪੈਣਾ ਤੇ ਦੁੱਧ ਪੀਣਾ ਹੀ ਪੈਣਾ। ਜੇ ਤੁਸੀਂ ਚੰਗਾ ਚਾਹੁੰਦੇ ਜੇ ਤੇ ਅਜੇ ਨਹੀਂ ਫਿਰ ਜੋ ਮਰਜ਼ੀ ਕਰੋ।
ਉਹ ਮੰਮੀ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ ਜਿਵੇਂ ਤੁਸੀਂ ਕਹੋਗੇ ਉਵੇਂ ਅਸੀਂ ਕਰਾਂਗੇ।
ਬਸ ਫਿਰ। ਬਸ ਫਿਰ ਤੇ ਫਿਰ ਘਰ ਦੀਆਂ ਹੀ ਚੀਜ਼ਾਂ ਖਾਣੀਆਂ ਆਪਾਂ। ਆਹ ਦਵਾਈਆਂ 'ਚ ਕੀ ਰੱਖਿਆ ਇਹ 'ਚ ਕਈ ਕੁਛ ਪਾਇਆ ਹੁੰਦਾ ਤੇ ਫਰੂਟ ਵਿੱਚ ਤੇ ਫਰੂਟ ਦਾ ਹੀ ਅਸਰ ਹੋਣਾ ਪੁੱਤ, ਉਹਦੀ ਤਾਕਤ ਮਿਲਣੀ ਹੈ।
ਚਲੋ ਠੀਕ ਆ ਮੰਮੀ ਵੈਸੇ ਵੀ ਨਾ ਆਪਾਂ ਕੱਲ ਡਾਕਟਰ ਕੋਲ ਜਾਣਾ ਵਾ ਤੇ ਉਹਦੇ ਨਾਲ ਇੱਕ ਵਾਰੀ ਗੱਲ ਕਰਕੇ ਆਵਾਂਗੇ ਅਸੀਂ। ਤੇ ਸਿਮਰਤ ਤੂੰ ਅੱਜ ਦਾ ਦਿਨ ਦਵਾਈ ਰਹਿਣ ਦੇ ਕੱਲ ਆਪਾਂ ਡਾਕਟਰ ਨੂੰ ਪੁੱਛ ਕੇ ਫੇਰ ਹੀ ਜੋ ਕਹੋਗੇ ਉਵੇਂ ਕਰਾਂਗੇ।
ਪੁੱਤ ਉਹਨਾਂ ਨੇ ਕੈਲਸ਼ੀਅਮ ਤੇ ਆਇਰਨ ਖਾਣ ਨੂੰ ਕਹਿਣਾ ਹੀ ਕਹਿਣਾ ਹੈ ਤੇ ਅਸੀਂ ਨਹੀਂ ਖਾਂਦੇ ਹੁੰਦੇ ਆ ਤੇ ਤੁਸੀਂ ਵੀ ਨਹੀਂ ਖਾਣੀ।
ਚਲੋ ਠੀਕ ਆ ਮੰਮੀ।
ਬਸ।
ਹਾਂਜੀ ਕਾਹਦੀਆਂ ਸਲਾਹਾਂ ਹੁੰਦੀਆਂ?
ਸਲਾਹਾਂ ਕਾਹਦੀਆਂ ਭਾਜੀ ਉਹ ਦਵਾਈ ਲੈ ਕੇ ਆਇਆ ਸੀ ਮੈਂ ਤੇ ਮੰਮੀ ਕਹਿੰਦੇ ਦਵਾਈਆਂ ਨਹੀਂ ਖਾਣੀਆਂ।
ਹੂੰ। ਮੰਮੀ ਜੇ ਇਹਨੇ ਸਲਾਹ ਦੇ ਹੀ ਦਿੱਤੀ ਮਾੜੀ ਜੀ ਤੇ ਟੋਕਾ ਟਾਕੀ ਕਰਨ ਜਾਈ ਜ਼ਰੂਰੀ ਵਿੱਚ?
ਹੂੰ ਬੋਲੋ। ਹੂੰ। ਨਾ ਉਹ ਮੇਰੇ ਨਾਲੋਂ ਜ਼ਿਆਦਾ ਸਿਆਣੀ ਆ। ਉਹਨੇ ਕੀ ਵੇਖਿਆ?
ਤੇ ਫਿਰ ਕੀ ਵੇਖਿਆ ਨਹੀਂ ਕੁਝ ਕਰਦੇ?
ਨਹੀਂ ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣੀ ਜੇ ਕੋਈ ਸਲਾਹ ਕਾਹਦੀ?
ਜੇ ਸਲਾਹ ਦੇ ਦਿੱਤੀ ਤੇ ਕੀ ਮਾੜਾ ਕਰਤਾ ਨੇ?
ਜੇ ਉਹਨੂੰ ਕੁਝ ਪਤਾ ਹੋਵੇ ਤਾਂ ਮੈਂ ਉਹਦੇ ਵੱਲ ਜਾਵਾਂਗੀ ਠੀਕ ਦੇਣ ਦੀ ਸਲਾਹ। ਉਹਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਉਹਨੇ ਕੀ ਵੇਖਿਆ?
ਮਤਲਬ ਕਿ ਉਹ ਸਲਾਹ ਵੀ ਨਹੀਂ ਦੇ ਸਕਦੀ ਹੈ ਨਾ ਘਰ 'ਚ।
ਪੁੱਤ ਸਲਾਹ ਚੰਗੀ ਹੋਊ ਤੇ ਮੈਂ ਲਊ ਉਹਦੀ, ਜੇ ਚੰਗੀ ਨਹੀਂ ਤੇ ਮੈਂ ਕਿਉਂ ਲਊਂਗੀ? ਮੈਂ ਉਹਨੂੰ ਦਵਾਈਆਂ ਖਾਣ ਤੋਂ ਮਨਾ ਕਰਨ ਦੀ, ਤੂੰ ਆਂਦੀ ਤੂੰ ਦਵਾਈ ਖਾ ਲਿਆ ਕਰ। ਕਿਉਂ ਦਵਾਈ ਖਾ ਲਿਆ ਕਰੇ ਭਈ? ਰਾਣੇ ਤੈਨੂੰ ਕੁਛ ਨਹੀਂ ਪਤਾ ਤੇ ਨਾ ਹੀ ਸ਼ੰਮੀ ਨੂੰ ਪਤਾ। ਜੇ ਕੱਲ ਨੂੰ ਤੁਹਾਡੇ ਨੂੰ ਵੀ ਰੱਬ ਦੇਗਾ ਨਾ ਤੇ ਮੇਰੇ ਕੋਲ ਹੀ ਪੁੱਛਣਾ ਤੁਸੀਂ, ਬਾਹਰੋਂ ਨਹੀਂ ਪੁੱਛਣ ਜਾਣਾ। ਜਾਂ ਸੱਸ ਦੱਸਦੀ ਆ ਸੱਸ ਤੇ ਜਾਂ ਮਾਂ, ਤੁਸੀਂ ਨਹੀਂ ਪ੍ਰਧਾਨ ਹੋ ਜਾਣਾ।
ਓਹੋ ਮੰਮੀ ਪ੍ਰਧਾਨ ਵਾਲੀ ਕੋਈ ਗੱਲ ਨਹੀਂ ਹੁੰਦੀ ਮੰਮੀ ਮੈਂ ਸਿੱਧੀ ਜਿਹੀ ਗੱਲ ਇਹ ਕਹਿਣ ਦਿਆ ਵਾ ਜੇ ਕੋਈ ਸਲਾਹ ਦੇਣ ਦਿਆ ਨਾ ਤੇ ਫਿਰ ਕਿਹੜੀ ਗੱਲ ਕੀ ਤਾਂ ਕੋਈ ਚੰਗੀ ਸਲਾਹ ਦਿੰਦਾ ਮੇਰੀ ਗੱਲ ਸੁਣੋ।
ਤੁਹਾਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ? ਹਾਂ। ਕਿਹੜੀ ਗੱਲ ਹੁੰਦੀ ਹੈ? ਹੂੰ।
ਉਹ ਮੈਨੂੰ ਕੱਲ ਕਹਿਣ ਦੀ ਸ਼ੰਮੀ ਇਹੋ ਗੱਲ ਕਹਿਣ ਦੀ ਸੀ ਵੀ ਆਪਾਂ ਇਹਦੇ ਲਈ ਸਿਮਰਤ ਲਈ ਕਿਲੋ ਦੁੱਧ ਵੱਧ ਲਵਾ ਦਈਏ ਵੀ ਐ ਕਰੂਗੀ ਚੰਗੀ ਤੰਦਰੁਸਤ ਰਹੂਗੀ ਸਭ ਕੁਝ। ਉਹ ਚੰਗਾ ਹੀ ਸੋਚਦੀ ਕੋਈ ਮਾੜਾ ਥੋੜੀ ਨਾ ਸੋਚਦੀ ਆ।
ਉਹ ਤੇ ਉਹ ਤੇ ਗੱਲ ਠੀਕ ਹੈ, ਜਿਹੜੀ ਠੀਕ ਹੈ ਉਹ ਠੀਕ ਹੈ। ਉਹ ਜਿਹੜੀ ਕਹਿੰਦੀ ਨਹੀਂ ਦਵਾਈਆਂ ਖਾਣੀਆਂ, ਦਵਾਈਆਂ ਨਹੀਂ ਖਾਣੀਆਂ, ਫਲ ਫਰੂਟ ਖਾਣਾ, ਦੁੱਧ ਦਾਣ ਪੀਣਾ, ਰੋਟੀ ਖਾਓ ਰੱਜ ਕੇ।
ਤੇ ਜਿਹੜੀ ਡਾਕਟਰ ਨੇ ਸਲਾਹ ਦਿੱਤੀ ਕੋਈ ਚੰਗੀ ਥੋੜੀ ਦਿੱਤੀ ਕੋਈ।
ਅਸੀਂ ਵੀ ਡਾਕਟਰਾਂ ਦੇ ਜ਼ਮਾਨੇ ਚੋਂ ਆਏ ਆ, ਅਸੀਂ ਵੀ ਡਾਕਟਰਾਂ ਦੀਆਂ ਦਵਾਈਆਂ ਖਾਣ ਲੱਗੇ, ਪੰਡਾ ਪੰਡਾ ਦੀਆਂ ਦਵਾਈਆਂ ਖਾਣੀਆਂ ਸੀ। ਖਾਣ ਪੀਣ ਖਾਓ।
ਉਹ ਮੰਮੀ ਤੂੰ ਨਾ ਆਜ਼ਾਦੀਆਂ ਚਿੰਚੜੀਆਂ ਨਾ ਛੱਡਿਆ ਕਰ। ਇਹ ਚੰਗਾ ਨਹੀਂ ਲੱਗਦਾ ਹੁਣ ਮੇਰੀ ਗੱਲ ਸੁਣ ਨਿਆਣਾ ਆਉਣ ਲੱਗਾ ਘਰ 'ਚ ਹੋਰ ਕੀ ਚਾਹੀਦਾ ਫਿਰ?
ਇਹ ਚੀਚੜੀਆਂ ਨਹੀਂ ਆ। ਨਹੀਂ, ਇਹਦਾ ਮਤਲਬ ਨਿਆਣਾ ਆਉਣ ਲੱਗਾ ਤਾਂ ਜੋ ਤੁਸੀਂ ਕਰਦੇ ਹੋ ਮੈਂ ਤੁਹਾਨੂੰ ਉਹ ਕਰਨ ਦੇਵਾਂ?
ਮਤਲਬ ਕਿ
ਠੀਕ ਹੈ, ਜੇ ਤੁਸੀਂ ਆਪਣੀ ਮਰਜ਼ੀ ਕਰਨੀ ਆ, ਮੇਰੀ ਨਹੀਂ ਕਰਨੀ, ਤੇ ਮੈਂ ਚਲੀ ਜਾਣੀ ਆ, ਤਾਂ ਕਰੋ ਆਪਣੀ ਮਰਜ਼ੀ। ਤੇ ਕੱਲ ਨੂੰ ਕੋਈ ਗੱਲ ਹੋ ਗਈ ਨਾ ਤੇ ਮੇਰੇ ਅੱਗੇ ਨਹੀਂ ਜੇ ਆਉਣਾ, ਫਿਰ ਮੈਂ ਤੁਹਾਨੂੰ ਪੁੱਛੂੰਗੀ ਇੱਕ ਇੱਕ ਨੂੰ ਕਰਕੇ ਵੀ ਹੁਣ ਦੱਸ।
ਬਾਕੀ ਗੱਲਾਂ ਗੱਲ ਮੁੱਕਦੀ ਐ ਵੀ ਤੈਨੂੰ ਸਾਰੀਆਂ ਗੱਲਾਂ ਮਨਜ਼ੂਰ ਐ ਚਿੰਚੜੀਆਂ ਹੀ ਛੱਡਣੀਆਂ ਇਹ ਨਹੀਂ ਇਹ ਨਹੀਂ ਮਨਜ਼ੂਰ ਤੈਨੂੰ ਹਨਾ ਇਹ ਕਰਨੀਆਂ ਕਰਨੀਆਂ ਤੂੰ।
ਇਹ ਕਿਹੜੀਆਂ ਚਿਚੜੀਆਂ? ਜਿਹੜੀ ਜਿਹੜੀ ਸਹੀ ਗੱਲ ਉਹ ਨਹੀਂ ਹੈ ਕਿ ਚਿਚੜੀਆਂ ਕਾਹਦੀਆਂ ਛੇੜਦੀ ਆ।
ਉਹ ਨਾ ਦਿਲ ਦਿਖਾਇਆ ਕਰ ਤੂੰ ਏਦਾਂ।
ਚੁੱਪ ਕਰ ਜਾ, ਬਸ ਕਰ।
ਉਹ ਮਾਂ ਮੇਰੀ ਇਹ ਨਾ ਦਿਖਾਇਆ ਕਰ ਦਿਲ।
ਮਾਂ ਦਾ ਪੁੱਤ ਵੱਡਾ ਹੀ ਬਣਿਆ ਫਿਰਦਾ, ਚੁੱਪ ਕਰਕੇ ਜਾ, ਜਿੱਦਾਂ ਮੈਂ ਨਹੀਂ ਉਤਰਾ ਹੀ ਹੋਣਾ ਈ।
ਆਹੋ। ਆਹੋ ਉਦਾਂ ਹੀ ਹੁੰਦਾ ਅੱਗੇ ਕਿਹੜਾ ਸਾਡੀ ਸੁਣੀ ਜਾਂਦੀ ਇੱਥੇ।
ਆਹੋ ਉਹ ਹੀ ਹੋਣਾ। ਤੁਹਾਡੀਆਂ ਮਰਜ਼ੀਆਂ ਨਹੀਂ ਮੈਂ ਚੱਲਣ ਦੇਣੀਆਂ। ਮਹਾ ਮਹਾ ਰੱਬ ਨੇ ਕਿਤੇ ਸੁਣੀ ਆ ਤਾਂ ਤੁਹਾਡੀਆਂ ਹੀ ਸੁਣੀ ਜਾਵਾਂ। ਤੁਹਾਨੂੰ ਕੀ ਪਤਾ? ਤੁਹਾਨੂੰ ਤਾਂ ਜ਼ੀਰੋ ਦਾ ਨਹੀਂ ਪਤਾ। ਤੁਹਾਡੀਆਂ ਸੁਣ ਲਵਾਂ ਮੈਂ। ਮਰਜ਼ੀ ਮੇਰੀ ਚੱਲਣੀ, ਜਿੱਦਾਂ ਕਹੂੰਗੀ ਉਸ ਤਰ੍ਹਾਂ ਉਹਨੂੰ ਚੱਲਣਾ ਪਊਗਾ। ਭਾਵੇਂ ਉਹ ਦੁੱਧ ਪੀਂਦੀ ਹੈ ਤੇ ਭਾਵੇਂ ਉਹ ਫਰੂਟ ਖਾਂਦੀ ਕਿ ਨਹੀਂ ਖਾਂਦੀ, ਉਹਨੂੰ ਦੁੱਧ ਤੇ ਫਰੂਟ ਹੀ ਖਾਣਾ ਪਊਗਾ ਤੇ ਰੋਟੀ ਆਪਣੀ ਖਾਵੇ ਰੱਜ ਕੇ।
ਪਤਾ ਨਹੀਂ ਮੰਮੀ ਜੀ ਮੇਰੇ ਪਿੱਛੇ ਹੀ ਕਿਉਂ ਪਏ ਰਹਿੰਦੇ ਆ। ਦੱਸ ਮੈਂ ਤੇ ਇਹਨਾਂ ਨੂੰ ਚੰਗੀ ਸਲਾਹ ਹੀ ਦਿੰਨੀ ਆ ਨਾ। ਮੈਂ ਕਿਹੜਾ ਸਿਮਰਤ ਦਾ ਬੁਰਾ ਸੋਚਦੀ ਆ ਕੁਛ। ਪਤਾ ਨਹੀਂ ਕਿਉਂ ਹਮੇਸ਼ਾ ਮੇਰੇ ਨਾਲ ਇਦਾਂ ਹੀ ਕਰਦੇ ਆ। ਮੈਂ ਸੋਚਿਆ ਸੀ ਚੱਲ ਘਰ 'ਚ ਹੁਣ ਖੁਸ਼ੀ ਆਈ ਆ ਤੇ ਹੁਣ ਹੀ ਮੇਰੇ ਨਾਲ ਖੁਸ਼ ਰਹਿਣਗੇ। ਪਰ ਇਹ ਤੇ ਵੈਰ ਹੀ ਪਏ ਆ ਮੇਰੇ। ਇਹ ਨਹੀਂ ਸੁਧਰ ਸਕਦੇ, ਜੋ ਮਰਜ਼ੀ ਕਰ ਲਓ।
ਕੀ ਕਰੀ ਜਾਨੀ ਕੰਮ ਵੇਖ ਤੇਰਾ ਇੰਨਾ ਪਿਆ ਕਰਨ ਵਾਲਾ ਹੈ, ਤੇ ਸਲਾਹਾਂ ਤੂੰ ਮੈਨੂੰ ਦੇਣ ਚੱਲ ਜਾਨੀ ਆ ਤੇ ਜਾਣ ਕੇ ਤੂੰ ਰਾਣੇ ਨੂੰ ਮੇਰੇ ਗਲ ਪਵਾ ਦਿੰਨੀ ਆ ਹੈ। ਤੈਨੂੰ ਕੀ ਲੋੜ ਪਈ ਹੈ ਗੱਲਾਂ ਕਰਨ ਦੀ? ਦੱਸ, ਤੈਨੂੰ ਕੁਝ ਪਤਾ ਹੈਗਾ? ਨਹੀਂ ਨਾ ਪਤਾ ਹੈਗਾ। ਬਸ ਵੇਖਿਆ ਕਰ ਕਿ ਕੀ ਹੁੰਦਾ ਹੈ। ਹੈਂ, ਤੇ ਉਹਨੂੰ ਦਵਾਈ ਆਪਾਂ ਖਾਣ ਨੂੰ ਨਹੀਂ ਦੇਣੀ ਤੇ ਤੂੰ ਆਨੀ ਦਵਾਈ ਖਾ ਸਿਮਰਤ।
ਨਹੀਂ ਨਹੀਂ ਮੰਮੀ ਜੀ, ਮੈਂ ਬਸ ਇੰਨਾ ਕਿਹਾ ਸੀ ਵੀ ਤਾਕਤ ਦਾ ਇੱਕ ਅੱਧਾ ਕੈਪਸੂਲ ਖਾ ਲਿਆ ਕਰੇ ਤੇ ਬਾਕੀ।
ਬਿਲਕੁਲ ਨਹੀਂ, ਫਰੂਟ ਕਾਹਦੇ ਵਾਸਤੇ ਆ? ਤਾਕਤ ਵਾਸਤੇ। ਦੁੱਧ ਕਾਹਦੇ ਵਾਸਤੇ? ਤਾਕਤ ਵਾਸਤੇ। ਜਦੋਂ ਤਾਕਤ ਦਾ ਪ੍ਰੋਟੀਨ ਖਾਣਾ ਹੋਊਗਾ ਨਾ, ਟਾਈਮ ਆਊਗਾ ਤਾਂ ਆਪੇ ਲਿਆ ਦਾਂਗੇ।
ਮੰਮੀ ਪਰ ਇਹ ਪ੍ਰੋਟੀਨ ਹੌਲੀ ਹੌਲੀ ਅਸਰ ਕਰਦਾ ਆ ਜਿਹੜਾ ਡਾਈਟ ਵਾਲਾ ਹੁੰਦਾ ਜਿਹੜੀ ਦਵਾਈ ਹੁੰਦੀ ਆ ਨਾ ਉਹ ਇੱਕਦਮ ਅਸਰ ਕਰਦੀ ਆ। ਇੱਕ ਇੱਕ ਕੈਪਸੂਲ ਉਹਨੂੰ ਖਾ ਲੈਣ ਦੋ ਤਾਕਤ ਦਾ ਨਾਲ।
ਅਸੀਂ ਹੌਲੀ ਹੌਲੀ ਹੀ ਚੱਲਣਾ ਹੈ, ਯਕਦਮ ਨਹੀਂ ਚੱਲਣਾ। ਰੱਬ ਦੇ ਕਹੇ ਨਾ ਜਿੱਦਾਂ ਸਭ ਅਸੀਂ ਚੱਲਦੇ ਆਏ ਆ ਨਾ, ਅਸੀਂ ਬੱਚੇ ਜੰਮੇ ਆ ਨਾ, ਸਾਨੂੰ ਪਤਾ ਹੈ ਨਾ ਕਿਸ ਤਰ੍ਹਾਂ ਚੱਲਣਾ, ਉਸ ਤਰ੍ਹਾਂ ਹੀ ਚਲਾਉਣਾ ਹੈ। ਤੇ ਤੂੰ ਨਾ ਬੋਲਿਆ ਕਰ ਤੇ ਨਾ ਹੁਣ ਬੋਲਿਆ ਕਰੋ, ਖੁਸ਼ੀ ਮਨਾਇਆ ਕਰੋ, ਆਰਾਮ ਨਾਲ ਰਿਹਾ ਕਰੋ ਹੁਣ, ਸ਼ਾਂਤੀ ਰੱਖਿਆ ਕਰੋ। ਵਿੱਚੇ ਹੀ ਆ ਕਟਕ ਬਟਕ ਕਰਨ ਡੈ ਪੈਂਦੀ ਹੈਗੀ, ਨਾਲ ਉਹਨੂੰ ਲਾ ਲੈਂਦੀ ਆ।
ਮੰਮੀ ਜੀ ਮੈਂ ਤੇ ਆਪਣੇ ਵੱਲੋਂ ਚੰਗੇ ਦੀ ਸਲਾਹ ਦਿੰਨੀ ਆ ਨਾ ਪਰ ਤੁਸੀਂ ਹਮੇਸ਼ਾ ਉਲਟ ਸੋਚਦੇ ਹੋ ਮੇਰੀ ਗੱਲ ਨੂੰ। ਮੈਨੂੰ ਕੋਈ ਹੱਕ ਨਹੀਂ ਹੈਗਾ ਕਿਸੇ ਵੀ ਗੱਲ 'ਚ ਬੋਲਣ ਦਾ ਇਹਦਾ ਮਤਲਬ। ਮੈਨੂੰ ਬਸ ਕੰਮ ਨਾਲ ਮਤਲਬ ਆ ਕਿ ਮੈਂ ਕੰਮ ਕਰੀ ਜਾਵਾਂ। ਕਿਸੇ ਨੂੰ ਮੈਂ ਕੁਝ ਨਹੀਂ ਕਹਿ ਸਕਦੀ ਤੇ ਨਾ ਇਸ ਘਰ 'ਚ ਕਿਸੇ ਨੂੰ ਕੋਈ ਸਲਾਹ ਦੇ ਸਕਦੀ। ਰਣਜੀਤ ਨੇ ਤੇ ਆਪੇ ਦੁਆਲੇ ਹੋਣਾ ਜੋ ਕੁਛ ਰਣਜੀਤ ਵੇਖਦੇ ਆ।
ਸਿਮਰਤ
ਹੈਲੋ।
ਹੋਰ ਸੁਣਾ ਕੀ ਹਾਲ ਆ?
ਹਾਂਜੀ ਵਧੀਆ ਤੁਸੀਂ ਠੀਕ ਜੇ?
ਹਾਂ ਮੈਂ ਠੀਕ ਆ ਬਹੁਤ ਵਧੀਆ ਤੂੰ ਸੁਣਾ?
ਹਾਂ ਵਧੀਆ ਹੋਰ ਘਰ ਪਰਿਵਾਰ ਕਿੱਦਾਂ?
ਹਮ ਬਸ ਵਧੀਆ ਮੁਬਾਰਕ ਹੋਵੇ ਸਟੇਟਸ ਪਾਇਆ ਸੀ ਤੂੰ।
ਹਾਂਜੀ।
ਹਮ ਬਹੁਤ ਬਹੁਤ ਮੁਬਾਰਕ ਹੋਵੇ।
ਥੈਂਕ ਯੂ ਹੋਰ?
ਹੋਰ ਸੁਣਾ?
ਵਧੀਆ ਵਧੀਆ।
ਹੁਣ ਤਾਂ ਸਿਮਰਤ ਸ਼ਰਾਰਤੀ ਜੀ ਸਿਮਰਤ ਮਾਂ ਬਣਨ ਵਾਲੀ ਹੋ ਗਈ ਹੈ ਨਾ।
ਹਾਂ।
ਹਾਂ ਚਲੋ ਆਪਣਾ ਧਿਆਨ ਰੱਖੀ ਪੂਰੀ ਕੇਅਰ ਕਰੀ ਆਪਣੀ ਠੀਕ ਹੈ।
ਹਾਂ ਹਾਂ ਕੋਈ ਨਾ ਧਿਆਨ ਰੱਖਣੀ ਆ।
ਅੱਛਾ ਉਹ ਯਾਰ ਤੇਰੀ ਕਜ਼ਨ ਸੀ ਜਿਹੜੀ ਕਾਲਜ ਵਿੱਚ ਸੀ ਉਹਦੇ ਘਰ ਕੁਝ ਬੇਬੀ ਹੋਇਆ ਹੈ ਨਹੀਂ ਹਜੇ?
ਹਾਂ। ਨਹੀਂ ਨਹੀਂ ਅਜੇ ਉਹਨਾਂ ਦੇ ਘਰੇ ਕੁਛ ਨਹੀਂ ਹੋਇਆ। ਹੋ ਚਲੇ ਚਾਰ ਪੰਜ ਸਾਲ ਉਹਨਾਂ ਦੇ ਮੈਰਿਜ ਨੂੰ।
ਹਜੇ ਕੁਛ ਵੀ ਨਹੀਂ ਹੋਇਆ।
ਨਹੀਂ ਅਜੇ ਨਹੀਂ ਕੁਛ ਹੋਇਆ। ਕਿਉਂ?
ਪਾਗਲ ਮੇਰੀ ਗੱਲ ਸੁਣ ਧਿਆਨ ਨਾਲ ਲਾਗੇ ਕੋਈ ਹੈਗਾ ਤੇ ਨਹੀਂ?
ਨਹੀਂ ਕੋਈ ਨਹੀਂ ਹੈਗਾ।
ਅੱਛਾ ਮੇਰੇ ਧਿਆਨ ਨਾਲ ਗੱਲ ਸੁਣ ਯਾਰ ਤੈਨੂੰ ਪਤਾ ਹੈ ਮੇਰੀ ਮਤਲਬ ਸਾਡੇ ਰਿਸ਼ਤੇਦਾਰ ਹੀ ਆ ਉਹਨਾਂ ਦੇ ਵੀ ਇਸ ਤਰ੍ਹਾਂ ਹੀ ਸੀ ਦਰਾਣੀ ਜਠਾਣੀ ਹੈਗੀਆਂ ਸੀ ਚਲੋ ਤੁਸੀਂ ਤਾਂ ਭੈਣਾਂ ਭੈਣਾਂ ਜੀ ਤੁਹਾਡਾ ਮੈਨੂੰ ਪਤਾ ਨਹੀਂ ਹੈਗਾ ਬਟ ਉਹ ਦੋਵੇਂ ਮਤਲਬ ਦਰਾਣੀ ਜਠਾਣੀ ਸੀ ਇੱਕ ਤੇ ਬੇਬੀ ਹੋਣ ਵਾਲਾ ਸੀ ਦੂਜੇ ਤੇ ਨਹੀਂ ਸੀ ਹੋਣ ਵਾਲਾ ਤੇ ਉਹ ਨਾ ਉਹਨੂੰ ਮਤਲਬ ਖਾਣੇ ਵਿੱਚ ਕੁਝ ਪਾ ਕੇ ਦਿੰਦੀ ਸੀ ਜਿਹਦੇ ਨਾਲ ਉਹਦਾ ਮਿਸਕੈਰੇਜ ਹੋ ਜਾਵੇ।
ਹਾਏ।
ਹਾਂ।
ਇਦਾਂ ਵੀ ਹੁੰਦਾ ਵਾ?
ਹੁੰਦਾ ਕਿਉਂ ਨਹੀਂ ਉਹਨੂੰ ਰੋਟੀ ਸਬਜ਼ੀ ਆਪ ਬਣਾ ਕੇ ਦਿੰਦੀ ਹੁੰਦੀ ਸੀ ਕਹਿੰਦੀ ਤੂੰ ਬੈੱਡ ਤੋਂ ਉੱਠਿਆ ਨਾ ਕਰ ਤੈਨੂੰ ਸਾਰਾ ਖਾਣਾ ਮੈਂ ਬਣਾ ਕੇ ਦਿਆ ਕਰਾਂਗੀ। ਕਦੀ ਵਿਚਾਰੀ ਉਹਨੂੰ ਦੁੱਧ 'ਚ ਪਾ ਕੇ ਕੁਛ ਦਿੰਦੀ ਸੀ ਕਦੀ ਸਬਜ਼ੀ 'ਚ ਪਾ ਕੇ ਦਿੰਦੀ ਸੀ। ਪਤਾ ਹੈ ਇੱਕ ਵਾਰੀ ਬਸ ਇਸ ਤਰ੍ਹਾਂ ਹੀ ਉਹ ਉੱਥੇ ਬੈਠੀ ਉਹਨੇ ਦੁੱਧ 'ਚ ਪਤਾ ਨਹੀਂ ਕੀ ਪਾ ਕੇ ਤਾਂ ਵਿਚਾਰੇ ਡਿੱਗ ਪਈ। ਫਿਰ ਡਾਕਟਰ ਨੇ ਦੱਸਿਆ ਕਿ ਪਤਾ ਨਹੀਂ ਕਿਹੜੀ ਮੈਡੀਸਿਨ ਦਿੰਦੀ ਹੈ ਰਹੀ ਹੈ ਉਹ ਤਾਂ ਵਿਚਾਰੇ ਨਾਲ ਮਿਸਕੈਰੇਜ ਹੋ ਗਿਆ ਯਾਰ ਤੇ ਹੁਣ ਅੱਜ ਤੱਕ ਉਹ ਵਿਚਾਰੀ ਮਾਂ ਨਹੀਂ ਬਣ ਸਕਦੀ।
ਹਾਏ ਯਾਰ ਸੇਮ ਇਦਾਂ ਹੀ ਮੇਰੇ ਨਾਲ ਵੀ ਕਰਨ ਦੇ ਆ। ਉਹਨਾਂ ਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ, ਸਾਰਾ ਕੰਮ ਆਪ ਕਰਦੇ ਆ।
ਹਾਏ।
ਜਦੋਂ ਮੈਂ ਕਹਿਣਾ ਨਾ ਲਿਆਓ ਮੈਂ ਕਰਵਾ ਦਿੰਦੀ ਤੁਹਾਡੇ ਲਾਗੇ, ਕਹਿੰਦੇ ਨਹੀਂ ਨਹੀਂ ਤੂੰ ਬੈਠ ਜਾ ਤੇ ਤੂੰ ਕੋਈ ਨਾ ਤੂੰ ਰੈਸਟ ਕਰ। ਆ ਦੁੱਧ ਵੀ ਆਪ ਦੇਣਾ ਉਹਨਾਂ ਨੇ, ਰਾਤ ਨੂੰ ਦੁੱਧ ਵੀ ਦੇ ਕੇ ਜਾਂਦੇ ਆ, ਖਾਣਾ ਵੀ ਆਪ ਬਣਾ ਕੇ ਦਿੰਦੇ, ਮੈਨੂੰ ਤੇ ਕਿਚਨ 'ਚ ਜਾਣ ਹੀ ਨਹੀਂ ਦਿੰਦੇ।
ਪਾਗਲ ਤੂੰ ਇਹਦੇ ਤੋਂ ਕੁਝ ਨਾ ਖਾ ਤੂੰ ਪਾਗਲ ਹੈਗੀ ਆ। ਮੇਰੀ ਗੱਲ ਸੁਣ ਤੇਰੀ ਹੁਣ ਘਰ ਵਿੱਚ ਵੇਖੀ ਇੱਜ਼ਤ ਕਿੰਨੀ ਹੋਣੀ ਹੈ ਕਿਉਂਕਿ ਇਹਦਾ ਤਾਂ ਬੱਚਾ ਨਹੀਂ ਕੋਈ ਹੈਗਾ ਤੇਰਾ ਬੱਚਾ ਹੈਗਾ ਹੈ, ਤੇ ਤੇਰੀ ਸੱਸ ਨੇ ਤੇਰੇ ਹਸਬੈਂਡ ਨੇ ਹੈਨਾ ਅਹ ਕੀ ਤੇਰਾ ਜੇਠ ਹੈਨਾ ਤੈਨੂੰ ਵੇਖੀ ਸਾਰਿਆਂ ਨੇ ਬਹੁਤ ਪਿਆਰ ਕਰਨਾ ਹੈਗਾ ਕਿਉਂਕਿ ਤੂੰ ਉਹਨਾਂ ਨੂੰ ਉਸ ਘਰ ਦਾ ਵਾਰਸ ਦੇ ਦਿੱਤਾ ਹੈਗਾ।
ਹਾਂ ਹਾਂਜੀ। ਹਾਂ ਯਾਰ ਮੈਨੂੰ ਤੇ ਹੋਰ ਟੈਨਸ਼ਨ ਪੈ ਗਈ ਆ। ਮੈਨੂੰ
ਮੇਰੇ ਇੰਨੇ ਵੇਖੀ ਤੂੰ ਨਾ ਮੇਰੀ ਗੱਲ ਸੁਣ ਜਿਹੜੇ ਡਾਕਟਰ ਨੇ ਮੈਡੀਸਨ ਤੈਨੂੰ ਦੇਣੀ ਨਾ ਉਹ ਖਾਇਆ ਕਰਕੇ ਤੇ ਉਹ ਤਾਂ ਨਹੀਂ ਮਨਾ ਕਰਦੀ ਤੈਨੂੰ ਖਾਣ ਤੋਂ।
ਹਾਂ ਇਹਨਾਂ ਨੇ ਮਨਾ ਕੀਤੀ ਆ ਉਹ ਮੰਮੀ ਜੀ ਨੇ ਪਹਿਲਾਂ ਕਿਹਾ ਤੇ ਬਾਅਦ ਚ ਇਹਨਾਂ ਨੇ ਹਾਮੀ ਭਰ ਦਿੱਤੀ ਆ ਕੇ।
ਓ ਮਾਈ ਗॉड ਸਿਮਰਨ ਅਹ ਧਿਆਨ ਰੱਖ ਆਪਣਾ ਇਹ ਤੇਰੇ ਨਾਲ ਗਲਤ ਹੋ ਰਿਹਾ ਹੈ, ਕਿਉਂਕਿ ਉਹਨੂੰ ਜੈਲਸੀ ਫੀਲ ਹੋ ਰਹੀ ਆ ਕਿ ਤੇਰੇ ਘਰ ਬੇਬੀ ਆ ਰਿਹਾ ਹੈ। ਬੇਵਕੂਫ ਤੂੰ ਇੰਨੀ ਐਕਟਿਵ ਕੁੜੀ ਇੰਨੀ ਸਮਾਰਟ ਤੂੰ ਇਹ ਕੀ ਕਰ ਰਹੀ ਆ?
ਹਾਏ ਯਾਰ ਮੈਨੂੰ ਤਾਂ ਖੁਦ ਨਹੀਂ ਪਤਾ ਮੈਂ ਤੇ ਮੈਡੀਸਿਨ ਖਾਂਦੀ ਆ। ਸਾਹਿਲ ਅੱਜ ਹੀ ਡਾਕਟਰ ਕੋਲ ਮੈਡੀਸਿਨ ਲੈ ਕੇ ਆਏ ਆ ਤੇ ਉਹਨਾਂ ਨੇ ਮੈਨੂੰ ਕਹਿ ਤਾ ਮੰਮੀ ਆਂਦੀ ਕਿ ਮੈਡੀਸਿਨ ਨਹੀਂ ਖਾਣੀ ਬਸ ਦੁੱਧ ਵਗੈਰਾ ਤੇ ਸੇਬ ਵਗੈਰਾ ਜ਼ਿਆਦਾਤਰ ਖਾਣਾ ਵਾ ਫਰੂਟ ਵਗੈਰਾ ਜ਼ਿਆਦਾ ਕਿਹਾ ਵਾ। ਤੇ ਦੀਦੀ ਨੇ ਆ ਕੇ ਹਾਮੀ ਭਰ ਦਿੱਤੀ ਕਿ ਹਾਂਜੀ ਹਾਂਜੀ ਕੁਝ ਨਹੀਂ ਇਹਨਾਂ ਨੂੰ ਦੇਣਾ ਮੈਡੀਸਿਨ ਨਹੀਂ ਖਾਣੀ ਬਸ ਖਾਣ ਲਈ ਦਿਆ ਕਰਨਾ ਚੀਜ਼ ਇਹਨੂੰ।
ਸਿਮਰਨ ਮੇਰੀ ਗੱਲ ਸੁਣ ਤੂੰ ਮੇਰੀ ਬੈਸਟ ਫਰੈਂਡ ਹੈ ਬਚਪਨ ਤੋਂ ਠੀਕ ਹੈ?
ਹਾਂਜੀ।
ਮੇਰੀ ਗੱਲ ਸੁਣਨਾ ਧਿਆਨ ਦੇ ਨਾਲ ਆਪਣੀ ਜਠਾਣੀ ਦੇ ਉੱਤੋਂ ਕੋਈ ਵੀ ਚੀਜ਼ ਨਹੀਂ ਖਾਣੀ ਜਿੰਨਾ ਮਰਜ਼ੀ ਕਵੇ ਕਿਉਂਕਿ ਮੈਂ ਨਹੀਂ ਖਾਣੀ।
ਨਹੀਂ ਯਾਰ ਮੈਨੂੰ ਤਾਂ ਧਿਆਨ ਰੱਖਣਾ ਪੈਣਾ ਮੈਨੂੰ ਤਾਂ ਹੋਰ ਹੀ ਡਰ ਲੱਗਣ ਦਿਆ ਪਿਆ ਇਹ ਕਿ
ਇਸ ਅੱਛਾ ਮੈਂ ਮੈਂ ਤੈਨੂੰ ਗਲਤ ਨਹੀਂ ਕਹਿ ਰਹੀ ਜੇ ਤੂੰ ਗੱਲ ਪ੍ਰੂਫ ਕਰਨੀ ਹੈ ਨਾ ਪ੍ਰੂਫ ਕਰਨੀ ਨਾ ਪਤਾ ਕਿਸ ਤਰ੍ਹਾਂ ਕਰੀ?
ਹਾਂ
ਮੰਨ ਲਾ ਕਿ ਤੇਰੇ ਚ ਕੋਈ ਚੀਜ਼ ਲੈ ਕੇ ਆਵੇ ਤੇ ਤੈਨੂੰ ਕਵੇ ਇਹ ਚੀਜ਼ ਉਹਨੂੰ ਕਹਿ ਮੈਂ ਬਾਅਦ ਚ ਖਾਵਾਂਗੀ ਪਹਿਲਾਂ ਇਹ ਚੀਜ਼ ਤੂੰ ਖਾ।
ਹਾਂ
It ਮੀਨਸ ਕਿ ਉਹਨੇ ਤੇਰੇ ਕੁਝ ਨਾ ਕੁਝ ਖਾਣ ਵਾਲੀ ਚੀਜ਼ ਤੇ ਪਾਇਆ ਹੋਇਆ ਹੈ।
ਅੱਛਾ। ਹਾਂ ਯਾਰ ਮੈਨੂੰ ਤਾਂ ਖੁਦ ਸੋਚ ਕੇ ਹੈਰਾਨਗੀ ਆਉਂਦੀ ਕਿ ਏਦਾਂ-
ਯਾਰ ਸਿਮਰਨ ਇਸ ਮੈਨੂੰ ਤੇਰਾ ਬਹੁਤ ਫਿਕਰ ਹੋ ਰਿਹਾ ਡਾਰਲਿੰਗ ਪਲੀਜ਼ ਆਪਣਾ ਧਿਆਨ ਰੱਖ।
ਨਹੀਂ ਯਾਰ ਮੈਂ ਇਸ ਚੀਜ਼ ਵੱਲ ਸੋਚੂੰਗੀ ਧਿਆਨ ਵੀ ਰੱਖੂੰਗੀ। ਇਹ ਤੇ ਸਾਰਾ ਕੁਝ ਆਪ ਹੀ ਬਣਾ ਕੇ ਦੇਂਦੇ ਆ ਮੈਨੂੰ।
ਹਾਂ ਪਾਗਲ ਤੂੰ ਬੜੀ ਫੁੱਦੂ ਹੈਗੀ ਆ ਠੀਕ ਹੈ? ਆ ਚੱਲ ਮੇਰੇ ਹਸਬੰਡ ਖਾਣਾ ਮੰਗਣ ਦੇ ਮੈਂ ਉਹਨਾਂ ਨੂੰ ਦੇਣ ਲੱਗੀ ਓਕੇ?
ਹਾਂ ਹਾਂ ਕੋਈ ਨਹੀਂ
ਧਿਆਨ ਰੱਖੀ ਉਹਦੇ ਹੱਥੋਂ ਕੋਈ ਵੀ ਚੀਜ਼ ਨਾ ਖਾਵੀਂ ਕਿਉਂਕਿ ਉਹ ਨਹੀਂ ਚਾਹੇਗੀ ਕਿ ਤੈਨੂੰ ਕੋਈ ਖੁਸ਼ੀਆਂ ਮਿਲਣ।
ਨਹੀਂ ਨਹੀਂ ਯਾਰ ਮੈਂ ਇਸ ਚੀਜ਼ ਦਾ ਪੂਰਾ ਧਿਆਨ ਰੱਖੂੰਗੀ। ਇਹ ਤੇ ਅੱਗੇ ਮੇਰੇ ਤੋਂ ਇੰਨੀ ਜੈਲਸ ਫੀਲ ਕਰਦੀ ਆ।
ਚਲੋ ਚੱਲ ਠੀਕ ਹੈ ਓਕੇ ਆਪਣਾ ਧਿਆਨ ਰੱਖੀ ਆਪਣਾ ਵੀ ਤੇ ਆਪਣੇ ਬੇਬੀ ਦਾ ਵੀ।
ਓਕੇ okay bye
Okay bye I love you darling.
same to you. ਹਾਏ ਇਹਦਾ ਮਤਲਬ ਜੋ ਕੁਝ ਵੀ ਇਹ ਕਰਨ ਦੀ ਆ ਇਹਦੇ 'ਚ ਵੀ ਇਹਦੀ ਸਾਜ਼ਿਸ਼ ਆ। ਜੇ ਕੱਲ ਨੂੰ ਇਹਨੇ ਮੇਰੇ ਬੱਚੇ ਨਾਲ ਕੁਝ ਕਰਤਾ ਫੇਰ ਸਿਮਰਤ ਮੈਨੂੰ ਲੱਗਦਾ ਤੈਨੂੰ ਇਹ ਗੱਲ ਕਰਨੀ ਪੈਣੀ ਆ। ਮੈਂ ਆਪਣੇ ਤੇ ਤਾਂ ਸਭ ਕੁਝ ਬਰਦਾਸ਼ਤ ਕਰ ਸਕਦੀ ਆ ਪਰ ਆਪਣੇ ਬੇਬੀ ਤੇ ਨਹੀਂ। ਮੈਨੂੰ ਇਹ ਗੱਲ ਕਰਨੀ ਪੈਣੀ ਇਹਨਾਂ ਨਾਲ। ਮੈਨੂੰ ਲੱਗਦਾ ਮੰਮੀ ਨਾਲ ਗੱਲ ਕਰਨੀ ਹੀ ਪੈਣੀ ਆ।
ਸਿਮਰਤ ਕਿੱਥੇ ਚੱਲੀ ਆ?
ਆ ਇੱਥੇ ਹੀ ਹਾਂਜੀ ਦੱਸੋ।
ਇੱਧਰ ਆ ਦੋ ਮਿੰਟ ਮੇਰੀ ਗੱਲ ਸੁਣ।
ਹਾਂਜੀ।
ਕਿੱਡੇ ਸੋਹਣੇ ਲੱਗਦੇ ਆ ਦੋਵੇਂ ਹੱਸਦੇ ਖੇਡਦੇ। ਕਿੰਨਾ ਖੁਸ਼ ਆ ਨਾ ਸਾਹਿਲ ਵੀ। ਬਾਬਾ ਜੀ, ਇਹਨਾਂ ਦੀ ਖੁਸ਼ੀਆਂ ਹਮੇਸ਼ਾ ਬਣੀਆਂ ਰਹਿਣ। ਸੁੱਖ ਸੁੱਖਾਂ ਦਾ ਦਿਨ ਆਵੇ। ਲੈ, ਝੱਲੀ ਜੀ ਉਹਦੇ ਨਾਲ ਹੱਸੀ ਖੇਡੀ ਜਾਂਦੀ ਆ। ਇੰਨਾ ਨਹੀਂ ਮੈਨੂੰ ਕਿਹਾ ਵੀ ਇਹ ਦੀਦੀ ਦੁੱਧ ਦਾ ਦੇ, ਦੁੱਧ ਤੇ ਦੇ ਦੇ ਮੈਨੂੰ। ਦੁੱਧ ਪੀਣ ਦਾ ਇਹਦਾ ਟਾਈਮ ਹੋ ਗਿਆ ਵਾ। ਇਹਨੂੰ ਪਹਿਲਾਂ ਦੁੱਧ ਦੇ ਕੇ ਆਵਾਂ, ਫੇਰ ਹੀ ਮੈਂ ਸਬਜ਼ੀ ਭਾਜੀ ਕੱਟਦੀ ਆਂ। ਮੁੜ ਕੇ ਮੈਨੂੰ ਵੀ ਚੇਤਾ ਭੁੱਲ ਜੂਗਾ, ਆਪਣਾ ਇਹਨੇ ਧਿਆਨ ਨਹੀਂ ਕਰਨਾ। ਕੱਲ੍ਹ ਆਂਦੀ ਮੈਨੂੰ ਨਾ ਠੰਡਾ ਦੁੱਧ ਦਿਆ ਕਰੋ ਦੀਦੀ, ਮੈਂ ਠੰਡਾ ਪੀਣਾ ਵਾ। ਚੱਲ, ਮਿੱਠਾ ਤੇ ਪਿਆ ਹੀ ਆ ਥੋੜਾ ਹੀ ਮਿੱਠਾ ਠੀਕ ਆ, ਜ਼ਿਆਦਾ ਕੀ ਦੇਣਾ। ਸਿਮਰਤ, ਲੈ ਫੜ, ਦੁੱਧ ਪੀ ਲਾ। ਆਪਣਾ ਤੈਨੂੰ ਨਹੀਂ ਵੇਲਾ ਖਿਆਲ ਹੁੰਦਾ, ਤੂੰ ਮੈਨੂੰ ਅੱਜ ਆਵਾਜ਼ ਹੀ ਨਹੀਂ ਦਿੱਤੀ ਹੈਗੀ।
ਹਾਂਜੀ।
ਲੈ ਫੜ।
ਅਹ, ਕੋਈ ਨਾ ਰੱਖ ਦੋ ਪੀ ਲੈਨੀ ਆ।
ਕੀ ਹੋ ਗਿਆ? ਕਰੰਟ ਪੈ ਗਿਆ।
ਨਹੀਂ ਨਹੀਂ ਦੀਦੀ ਕੁਝ ਨਾ ਰੱਖ ਦੋ ਮੈਂ ਪੀ ਲੈਨੀ ਆ।
ਕੀ ਹੋਇਆ ਹੈ?
ਠੰਡਾ ਜ਼ਿਆਦਾ ਨਾ ਥੋੜਾ ਜਿਹਾ ਨਿੱਘਾ ਜਿਹਾ ਹੋ ਲੈਣ ਦੋ।
ਤੇ ਬਾਊ ਪੀ ਲਾ ਨਾ, ਉਹ ਟਾਈਮ ਵੇਖ, ਅੱਗੇ ਕਿੰਨੀ ਲੇਟ ਹੋ ਗਈ ਆ।
ਆਹੋ ਪੀ ਲਾ ਭਾਬੀ ਲੈ ਕੇ ਆਏ ਤੇ।
ਨਹੀਂ ਨਹੀਂ ਕੋਈ ਨਾ।
ਸਾਹਿਲ ਵੇਲਾ ਬਿਲਕੁਲ ਆਪਣਾ ਧਿਆਨ ਨਹੀਂ ਰੱਖਦੀ ਹੈਗੀ।
ਹੂੰ।
ਮੈਂ ਰੱਖ ਦੋ ਕੋਈ ਨਾ ਮੈਂ ਪੀ ਲੈਨੀ ਆ।
ਆਹ ਤੁਸੀਂ ਰੱਖ ਦੋ ਮੈਂ ਪਿਆ ਕੇ ਜਾਊਂਗਾ ਉਹਨੂੰ।
ਹਾਂ ਬਸ, ਅੱਧਾ ਕੰਮ ਮੇਰਾ ਤੂੰ ਕਰ ਦਿੰਨਾ ਵਾ। ਪੀ ਲਾ ਪੀ ਲਾ ਹੁਣ, ਇੱਕੋ ਚੀਕ ਚ ਪੀਣਾ ਹੀ।
ਹਾਂਜੀ ਕੋਈ ਨਾ।
ਪੀ ਲਾ ਸਿਮਰਤ। ਪੀ ਲਾ ਸਿਮਰਤ।
ਸਾਹਿਲ ਕੋਈ ਨਾ ਬਾਅਦ ਚ ਪੀ ਲੈਂਦੀ ਹਜੇ ਮੇਰਾ ਮਨ ਨਹੀਂ ਹੈਗਾ।
ਲੈ ਬਾਅਦ ਚੋਂ ਵੀ ਤੇ ਮਨ ਕਰਨਾ ਹੀ ਆ ਪੀਣ ਨੂੰ ਹੁਣੇ ਪੀ ਲਾ ਸਗੋਂ।
ਕੋਈ ਨਾ ਪੀ ਲੈਨੀ ਆ।
ਚੱਲ ਪੀ ਲਾ ਮੈਨੂੰ ਚਲੋ ਫੋਨ ਆਇਆ।
ਪੀਵਾਂ ਕਿ ਨਾ ਪੀਵਾਂ? ਵਿਸ਼ਾਖਾ ਨੇ ਤਾਂ ਮੈਨੂੰ ਪਹਿਲਾਂ ਹੀ ਕਿਹਾ ਸੀ। ਪਰ ਹੁਣ ਰਹਿਣ ਹੀ ਦੇ ਸਿਮਰਤ, ਇਹਦਾ ਕੋਈ ਭਰੋਸਾ ਨਹੀਂ ਹੈ ਕੀ ਕਰਦੇ। ਉਹਨੇ ਜੋ ਕੁਛ ਵੀ ਮੈਨੂੰ ਸਮਝਾਇਆ ਨਾ, ਮੈਨੂੰ ਧਿਆਨ ਰੱਖਣਾ ਪੈਣਾ ਇਸ ਚੀਜ਼ ਬਾਰੇ।
ਸਿਮਰਤ, ਪੀਤਾ ਨਹੀਂ ਦੁੱਧ? ਕੀ ਹੋ ਗਿਆ?
ਕੁਝ ਨਹੀਂ, ਮੇਰਾ ਮਨ ਨਹੀਂ ਕਿ ਮੈਂ ਨਹੀਂ ਪੀਣਾ।
ਸ਼ਦੈਣੇ, ਮਨ ਦੀ ਥੋੜਾ ਗੱਲ ਆ, ਪੀਣਾ ਵਾ ਤੇ ਬਸ ਪੀਣਾ ਵਾ, ਮਨ ਨੂੰ ਨਹੀਂ ਆਪਾਂ ਪੁੱਛਣਾ। ਇਹ ਜ਼ਰੂਰੀ ਹੈ ਤੇਰੇ ਵਾਸਤੇ। ਤੈਨੂੰ ਕੀ ਸਮਝਾਇਆ ਮੰਮੀ ਜੀ ਨੇ, ਸਾਹਿਲ ਨੇ, ਡਾਕਟਰ ਨੇ ਕੀ ਕਿਹਾ ਵਾ? ਆਪਾਂ ਮਨ ਦੀ ਗੱਲ ਨਹੀਂ ਮੰਨਣੀ। ਜਿਹੜੀ ਚੀਜ਼ ਮੈਂ ਦੇਣੀ ਆ ਨਾ, ਉਹ ਖਾਣੀ ਖਾਣੀ ਆ ਬਸ। ਆ ਫੜ ਪੀ।
ਦੀਦੀ, ਤੁਸੀਂ ਪੀ ਲਓ ਹੈ।
ਹੈ ਝੱਲੀ ਹੋ ਗਈ। ਮੈਂ ਤੇ ਹੁਣੇ ਰੋਟੀ ਖਾਧੀ ਆ, ਮੈਂ ਅੱਗੇ ਦੁੱਧ ਪੀਣੀ ਹੁੰਨੀ ਆ। ਮੈਨੂੰ ਤੇ ਉਹਦਾ ਦੁੱਧ ਨਹੀਂ ਪਸੰਦ, ਤੈਨੂੰ ਪਤਾ ਹੀ ਆ।
ਤੇ ਤੁਹਾਨੂੰ ਪਤਾ ਮੈਨੂੰ ਵੀ ਕਿਹੜਾ ਪਸੰਦ ਆ, ਤੁਸੀਂ ਡੋਲ ਦਿਓ ਇਹਨੂੰ। ਮੰਮੀ ਨੇ ਕਿਹੜਾ ਦੱਸਣਾ ਵਾ।
ਤੇਰਾ ਤੇ ਹੋ ਗਿਆ ਦਿਮਾਗ ਖਰਾਬ। ਪਸੰਦ ਨਾ ਪਸੰਦ ਦੀ ਬਾਊ ਗੱਲ ਨਹੀਂ ਹੈਗੀ। ਤੈਨੂੰ ਹੁਣ ਡਾਕਟਰ ਨੇ ਦੱਸਿਆ ਵਾ ਬੇਬੀ ਵਾਸਤੇ ਦੁੱਧ ਜ਼ਰੂਰੀ ਆ। ਜਿਹੜੀ ਚੀਜ਼ ਡਾਕਟਰ ਨੇ ਦੱਸੀ ਆ ਨਾ, ਉਹ ਹੁਣ ਆਪਾਂ ਖਾਣੀ ਖਾਣੀ ਆ। ਸਮਝ ਲੱਗੀ ਤੈਨੂੰ ਕੁਝ?
ਤੇ ਤੁਸੀਂ ਥੋੜਾ ਜਿਹਾ ਪੀ ਲਓ ਹਾਂ, ਥੋੜਾ ਜਿਹਾ।
ਸਿਮਰਤ, ਤੈਨੂੰ ਮੈਂ ਦੱਸਿਆ ਤੇ ਹੈ ਕਿ ਮੈਂ ਦੁੱਧ ਨਹੀਂ ਪੀਂਦੀ, ਮੈਂ ਤੇ ਵੈਸੇ ਬਹੁਤ ਘੱਟ ਪੀਨੀ ਆ, ਤੇ ਨਾਲੇ ਹੁਣੇ ਮੈਂ ਰੋਟੀ ਖਾਧੀ ਆ। ਤੂੰ ਸ਼ਦੈਣ ਹੋ ਗਈ ਆ, ਪੀ ਦੁੱਧ।
ਦੀਦੀ, ਰੋਟੀ ਖਾਣ ਤੋਂ ਬਾਅਦ ਸਾਰੇ ਸਗੋਂ ਦੁੱਧ ਪੀਂਦੇ ਆ, ਤੇ ਤੁਸੀਂ ਪੀ ਲਓ ਹਾਂ।
ਨੀ ਭੈਣਾ, ਐਵੇਂ ਨਾ ਝੱਲ ਖਲਾਰੀ ਜਾ, ਮੇਰਾ ਦਿਮਾਗ ਨਾ ਚੱਟ, ਮੈਨੂੰ ਕੰਮ ਕਰਨ ਦੇ। ਚੁੱਪ ਕਰਕੇ ਡੀਕ ਲਾ ਕੇ ਤੇ ਇੱਕੋ ਵਾਰ ਦੁੱਧ ਸਾਰਾ ਫਿਨਿਸ਼ ਹੋਣਾ ਚਾਹੀਦਾ। ਆਉਂਦੀ ਵਾਰ ਕਮਰੇ ਚੋਂ ਆਈ ਤੇ ਗਲਾਸ ਮੈਂ ਲੈ ਕੇ ਜਾਣਾ ਵਾ। ਝੱਲੀ ਜੀ ਨਾ ਹੋਵੇ ਤੇ। ਮੈਨੂੰ ਪਤਾ ਵਾ ਤੂੰ ਮੇਰਾ ਵੀ ਹੁਣ ਖਿਆਲ ਰੱਖਣ ਲੱਗ ਪਈ ਹੈ, ਤਾਂ ਹੀ ਕਹਿਣ ਡਈ ਆ ਨਾ ਵੀ ਦੀਦੀ ਤੁਸੀਂ ਵੀ ਦੁੱਧ ਪੀਓ, ਮੈਂ ਪੀਣ ਡਈ ਆ। ਤੇ ਕਮਲੀ ਜੀ, ਪੀ ਲਾ, ਪੀ ਬਾਊ ਪੀ। ਠਹਿਰ ਕੇ ਫਿਰ ਮੈਂ ਫਰੂਟ ਕੱਟ ਕੇ ਦਿੰਨੀ ਆ। ਪੀ ਜਾ, ਪੀ ਜਾ।
ਬਸ ਇਹ ਪੱਕੀ ਮੈਨੂੰ ਲੱਗਦਾ ਕੋਈ ਦੀ ਸਾਜ਼ਿਸ਼ ਆ, ਨਹੀਂ ਤੇ ਦੁੱਧ ਤੇ ਛੱਡਦੀ ਨਹੀਂ ਹੁੰਦੀ। ਅੱਜ ਆਂਦੀ ਮੈਂ ਦੁੱਧ ਹੀ ਨਹੀਂ ਪੀਣਾ, ਮੈਂ ਰੋਟੀ ਖਾਧੀ ਆ। ਇਹ ਦੁੱਧ ਤੇ ਹੁਣ ਮੈਂ ਡੋਲ ਦਿੰਦੀ ਆ। ਮੈਨੂੰ ਲੱਗਦਾ ਇਸ ਚੀਜ਼ ਬਾਰੇ ਮੰਮੀ ਨਾਲ ਗੱਲ ਕਰਨੀ ਪੈਣੀ ਆ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ?
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਸ਼ੰਮੀ ਦੀ ਦੇ ਹੱਥ ਦਾ ਕੋਈ ਚੀਜ਼ ਨਹੀਂ ਖਾਇਆ ਕਰਨੀ।
ਕਿਉਂ?
ਤੁਹਾਨੂੰ ਪਤਾ ਮੇਰੀ ਫਰੈਂਡ ਨੇ ਕਿੰਨਾ ਕੁਝ ਮੈਨੂੰ ਸਮਝਾਇਆ ਅੱਜ।
ਕੀ ਫਰੈਂਡ ਨੇ ਸਮਝਾਤਾ ਤੈਨੂੰ, ਦੱਸ ਮੈਨੂੰ ਜਰਾ।
ਮੰਮੀ, ਉਹਨੇ ਮੈਨੂੰ ਕਿਹਾ ਵਾ ਕਿ ਜ- ਇੱਕ ਨਾ ਉਹਦੀ ਫਰੈਂਡ ਹੀ ਕੋਈ, ਉਹ ਦਰਾਣੀ ਜਠਾਣੀ ਇਕੱਠੀਆਂ ਵਿਆਹੀਆਂ ਗਈਆਂ ਵਾ, ਤੇ ਜੇ ਇੱਕ ਵੱਡੀ ਘਰੇ ਬੱਚਾ ਨਹੀਂ ਹੁੰਦਾ ਸੀ, ਤੇ ਵੱਡੀ ਨੇ ਜਿਹੜੀ ਛੋਟੀ ਦੇ ਬ- ਘਰੇ ਜਦੋਂ ਬੱਚਾ ਹੋਇਆ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਤੇ ਤੂੰ ਇਹ ਸੋਚਦੀ ਪਈ ਹੈ?
ਸੋਚਣ ਨੂੰ ਮੰਮੀ ਦੱਸ ਕੀ ਆ, ਜਿਹੜੀ ਗੱਲ ਹਕੀਕਤ ਹੈ ਉਹ ਸੀ ਸੱਚ ਹੀ ਆ।
ਮੇਰੀ ਸੁਣ ਗੱਲ, ਉਹਦੇ ਘਰ ਬੱਚਾ ਨਹੀਂ ਹੁੰਦਾ ਖਾਲੀ, ਉਹ ਇਹੋ ਜਿਹੀ ਨੀਤ ਦੀ ਨਹੀਂ ਹੈਗੀ ਵੀ ਤੇਰੇ ਨਾਲ ਇਸ ਤਰ੍ਹਾਂ ਕਰੂਗੀ। ਫਿਰ ਉਹ ਤੇਰੀ ਭੈਣ ਹੈ, ਤੇਰੇ ਨਾਲ ਇਸ ਤਰ੍ਹਾਂ ਨਹੀਂ ਉਹ ਕਰ ਸਕਦੀ। ਇਹ ਕੰਮ ਗਲਤ ਹੈ, ਮੈਨੂੰ ਨਹੀਂ ਪਸੰਦ ਇਹ ਕੰਮ, ਨਾ ਮੈਨੂੰ ਵਿਸ਼ਵਾਸ ਹੈਗਾ।
ਮੰਮੀ ਉਹ ਮੇਰੀ ਸਕੀ ਭੈਣ ਮੰਮੀ ਉਹ ਮੇਰੀ ਸਕੀ ਭੈਣ ਨਹੀਂ ਆ, ਇੱਕ ਮੂੰਹ ਬੋਲੀ ਭੈਣ ਆ।
ਹੂੰ
ਜੇ ਸਕੀ ਹੋਵੇ ਤੇ ਫਿਰ ਵੀ ਮੇਰਾ ਦੁੱਖ ਕਰੇ, ਉਹਨੂੰ ਤੇ ਮੇਰਾ ਮਾਸਾ ਦੁੱਖ ਨਹੀਂ ਹੁੰਦਾ।
ਦੁੱਖ ਹੋਵੇ ਨਾ ਹੋਵੇ, ਇਸ ਗੱਲ 'ਚ ਇਹੋ ਜਿਹਾ ਕੰਮ ਉਹ ਨਹੀਂ ਕਰ ਸਕਦੀ ਤੇ ਨਹੀਂ ਕਰ ਸਕਦੀ। ਉਹ ਇਹੋ ਜਿਹੀ ਨਹੀਂ ਹੈਗੀ। ਉਹ ਤੈਨੂੰ ਟਾਈਮ ਨਾਲ ਚੀਜ਼ ਦਿੰਦੀ ਹੈ ਨਾ, ਚੁੱਪ ਕਰਕੇ ਟਾਈਮ ਨਾਲ ਚੀਜ਼ ਖਾਇਆ ਕਰ। ਇੱਕ ਤੇਰਾ ਇੱਕ ਤੇਰਾ ਉਹ ਕਰਦੀ, ਦੂਜਾ ਤੂੰ ਬੋਲਦੀ ਤੇ ਸ਼ੱਕ ਕਰਦੀ ਐ।
ਮੰਮੀ ਹੋ ਸਕਦਾ।
ਉਹੋ ਜੀ ਨਹੀਂ ਐ ਤੇ ਨਹੀਂ ਰਹਿਣਾ ਉਹਨੇ ਇਹੋ ਜੀ।
ਮੰਮੀ ਹੋ ਸਕਦਾ ਕੋਈ ਚੀਜ਼ ਖਾਣ ਵਾਲੀ ਚੀਜ਼ 'ਚ ਕੁਝ ਮਿਲਾ ਕੇ ਦੇ ਦੇ।
ਕਿਉਂ ਮਿਲਾ ਕੇ ਦੇ ਦੇ ਭਾਈ? ਉਹਨੂੰ ਤੇਰੇ ਨਾਲ ਦੁੱਖ ਹੀ ਹੈ ਤੇਰੇ ਨਾਲ ਉਹ?
ਤੇ ਮੰਮੀ ਦੁਖੀ ਆ ਤੁਹਾਨੂੰ ਪਤਾ ਤੇ ਉਹਦੇ ਘਰ ਤੇ ਕਦੇ ਬੱਚਾ ਨਹੀਂ ਹੋ ਸਕਦਾ।
ਕਦੀ ਵੀ ਨਹੀਂ। ਪਹਿਲੇ ਤਾਂ ਸਾਡੇ ਘਰ ਬੱਚਾ ਆ ਰਿਹਾ, ਕਿੰਨਾ ਚਾਅ ਵਾ, ਸਾਡੇ ਤੋਂ ਜ਼ਿਆਦਾ ਉਹਨੂੰ ਚਾਅ ਵਾ। ਖਾਲੀ ਉਹਦੇ ਘਰ ਬੱਚਾ ਨਹੀਂ ਹੁੰਦਾ ਤਾਂ ਮੈਂ ਇੰਨਾ ਉਹਨੂੰ ਬੋਲਦੀ ਆ, ਨਹੀਂ ਤਾਂ ਉਹਨੂੰ ਮੈਂ ਬੋਲਦੀ ਨਹੀਂ। ਉਹਦੇ ਦਿਲ 'ਚ ਕਾਲੋ ਨਹੀਂ ਹੈਗੀ।
ਮੰਮੀ ਜਿਹੜਾ ਚਾਅ ਵਾ ਨਾ ਸਿਰਫ ਖਾਵੇ ਦਾ ਚਾਅ ਵਾ ਨਹੀਂ ਤੇ ਕੌਣ ਜਰਦਾ ਕਿਸੇ ਦੀ ਖੁਸ਼ੀਆਂ ਵੇਖ ਕੇ।
ਕੋਈ ਵਿਖਾਵੇ ਦਾ ਚਾਅ ਨਹੀਂ, ਮੈਂ ਇੱਥੇ ਹੀ ਆ, ਮੈਨੂੰ ਦਿਖਦਾ ਪਿਆ ਵਾ। ਉਹ ਟਾਈਮ ਨਾਲ ਤੈਨੂੰ ਚੀਜ਼ ਸਭ ਗਰਮ ਕਰਕੇ ਦਿੰਦੀ ਹੈ, ਕੱਟ ਕੇ ਫਰੂਟ ਦਿੰਦੀ ਹੈ, ਕਿੰਨੇ ਦੇਣਾ ਤੈਨੂੰ ਫਿਰ?
ਜੇ ਤੁਹਾਨੂੰ ਲੱਗਦਾ ਬਣਾ ਇਹ ਸਾਰਾ ਕੁਝ ਠੀਕ ਹੈ ਮੈਂ ਡਿਲੀਵਰੀ ਤੱਕ ਆਪਣੀ ਮੰਮੀ ਘਰੇ ਚਲ ਜਾਂਦੀ ਆ।
ਮੰਮੀ ਘਰ ਕੀ ਆ? ਮੈਂ ਮੰਮੀ ਘਰ ਨਹੀਂ ਜਾਣ ਦੇਣਾ, ਜੋ ਕੁਛ ਹੋਊਗਾ ਇੱਥੇ ਹੋਊਗਾ। ਮੰਮੀ ਘਰ ਕੀ ਕਰਨ ਜਾਣਾ? ਸਾਡੇ ਘਰ ਦੀ ਖੁਸ਼ੀ ਤੇ ਮੰਮੀ ਘਰ ਤੁਰ ਜਾਣਾ।
ਮੈਂ ਮੰਮੀ ਇੱਥੇ ਰਹੂੰਗੀ ਨਾ ਮੈਨੂੰ ਡਰ ਹੀ ਲੱਗਾ ਰਹਿਣਾ ਵਾ ਮੈਨੂੰ ਆਪਣੇ ਪ੍ਰਤੀ ਵੀ ਤੇ ਆਪਣੇ ਬੱਚੇ ਦੇ ਪ੍ਰਤੀ ਵੀ।
ਜੀ ਜਦੋਂ ਮੈਨੂੰ ਨਹੀਂ ਡਰ ਤੇ ਤੈਨੂੰ ਕਿਸ ਤਰ੍ਹਾਂ ਡਰ ਲੱਗੇ ਰਹਿਣਾ? ਮੇਰੀਆਂ ਅੱਖਾਂ ਥੋੜੀ ਬੰਦ ਆ, ਮੇਰੀਆਂ ਅੱਖਾਂ ਖੁੱਲੀਆਂ। ਕੌਣ ਕੀ ਕਰਦਾ ਤੇ ਕੌਣ ਕੀ ਕਰ ਰਿਹਾ, ਸਭ ਦਿਖਦਾ ਮੈਨੂੰ।
ਮੰਮੀ ਤੁਸੀਂ ਕਿਹੜਾ ਵੇਖਣ ਜਾਂਦੇ ਜੇ ਉਹਨੂੰ ਕਿ ਸਬਜ਼ੀ 'ਚ ਕੀ ਬਣਾਉਂਦੀ ਆ ਤੇ ਦੁੱਧ 'ਚ ਕੀ ਪਾ ਕੇ ਦੇਂਦੀ ਆ।
ਅਸੀਂ ਵੀ ਤਾਂ ਖਾਣ ਡਏ ਆ ਨਾ। ਕੀ ਪਾ ਕੇ ਦੇਣ ਦੀ? ਕੁਛ ਨਹੀਂ ਪਾ ਕੇ ਦੇਣ ਦੀ ਉਹ।
ਦਿੰਦੀ ਤੇ ਵੱਖਰਾ ਹੀ ਆ ਨਾ ਤੁਹਾਨੂੰ ਨਾਲ ਤੇ ਨਹੀਂ ਨਾ ਮੇਰੇ ਕਹਿੰਦੇ ਖਾਓ।
ਹਾਂ ਤੇ ਪਤੀਲੀ ਤੈਨੂੰ ਵੱਖਰਾ ਗਲਾਸ 'ਚ ਦੇਣਾ, ਉਹ ਸਾਡੇ ਨਾਲ ਗਲਾਸ 'ਚ ਦੇ ਦੇਣਾ ਤੈਨੂੰ ਹੁਣ। ਇੱਕੇ ਗਲਾਸ ਥੋੜੀ ਤੁਪਕਾ ਤੁਪਕਾ ਸਾਰਿਆਂ ਨੂੰ ਪਿਆ ਦੇਣਾ ਵਾ। ਤੇਰਾ ਗਲਾਸ 'ਚ ਵੱਖਰਾ ਹੋਣਾ, ਉਹਦਾ ਪਾਉਂਦੀ ਤੇ ਇੱਕੋ ਥਾਂ ਤੋਂ ਆ ਨਾ, ਇਕੱਠਿਆਂ ਦਾ ਪਾਉਂਦੀ ਆ ਨਾ, ਤੈਨੂੰ ਤੇਰਾ ਗਲਾਸ ਫੜਾ ਦਿੰਦੀ ਆ।
ਤੁਹਾਨੂੰ ਪਤਾ ਮੰਮੀ ਅੱਜ ਵੀ ਜਦੋਂ ਮੈਨੂੰ ਦੀਦੀ ਦੁੱਧ ਫੜਾਉਣ ਆਏ ਨਾ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਪੀਓ ਉਹ ਸਾਫ਼ ਹੀ ਮੁੱਕਰ ਗਏ ਕਹਿੰਦੇ ਤੈਨੂੰ ਪਤਾ ਮੈਨੂੰ ਦੁੱਧ ਤੇ ਪਸੰਦ ਨਹੀਂ ਨਹੀਂ ਤੇ ਇਹੋ Shammi Dhillon ਦੁੱਧ ਨੂੰ ਭੱਜ ਭੱਜ ਪੈਂਦੇ ਹੁੰਦੇ ਅੱਜ ਤੇ ਮੈਨੂੰ ਦੁੱਧ ਨਹੀਂ ਪਸੰਦ।
ਪਤਾ ਉਹ ਤੇਰੇ ਵਾਸਤੇ ਲਿਆਈ ਸੀ, ਉਹ ਆਂਦੀ ਸੀ ਇਹ ਪੀਵੇ, ਜੇ ਮੈਂ ਪੀ ਲਿਆ ਤੇ ਇਹਨੇ ਪੀਣਾ ਨਹੀਂ ਆ, ਉਹਨੇ ਤਾਂ ਨਹੀਂ ਪੀਤਾ। ਤੂੰ ਨਾ ਦਿਮਾਗ 'ਚ ਜਿਹੜਾ ਕੀੜਾ ਵੜਿਆ ਨਾ, ਤੇਰੀ ਫਰੈਂਡ ਨੇ ਵਾੜਿਆ, ਇਹਨੂੰ ਕੱਢ ਦੇ। ਇਸ ਤਰ੍ਹਾਂ ਘਰ ਨਹੀਂ ਚੱਲਦੇ। ਜੋ ਕਰਦੀ ਸਹੀ ਕਰਦੀ ਆ।
ਮੰਮੀ ਮੈਨੂੰ ਤਾਂ ਤੁਸੀਂ ਬੜਾ ਕਹਿੰਦੇ ਜੇ ਤੇ ਆਪ ਤੇ ਮੈਨੂੰ ਕਹਿੰਦੇ ਸੀ, ਉਹਦੇ ਮੱਥੇ ਨਾ ਲੱਗੀ ਉਹ ਜਦੋਂ ਕਿਤੇ ਆਉਂਦੀ ਜਾਂਦੀ ਹੋਊਗੀ ਤਦ ਨਾ ਉਹਦੇ ਮੱਥੇ ਲੱਗੀ ਜਦੋਂ ਤੜਕੇ ਉੱਠੇਗੀ ਤਦ ਨਾ ਉਹਦੇ ਮੱਥੇ ਲੱਗੀ।
ਜਿਸ ਤਰ੍ਹਾਂ ਤੇਰੀ ਸਹੇਲੀ ਨੇ ਤੇਰੇ ਦਿਮਾਗ 'ਚ ਪਾਇਆ ਨਾ, ਇਸ ਤਰ੍ਹਾਂ ਹੀ ਮੇਰੇ ਵੀ ਕਿਸੇ ਨੇ ਪਾਇਆ ਸੀ, ਮਗਰ ਮੈਨੂੰ ਪਤਾ ਸੀ ਇਸ ਤਰ੍ਹਾਂ ਨਹੀਂ ਹੁੰਦਾ। ਮੱਥੇ ਲੱਗਣ ਨਾਲ ਕੀ ਹੋ ਜਾਊਗਾ? ਉਹਨੇ ਤੇਰੇ ਵਿੱਚ ਵੜ ਜਾਣਾ ਕਿ ਤੂੰ ਇਹਦੇ ਵਿੱਚ ਵੜ ਜਾਣਾ? ਕੁਛ ਨਹੀਂ ਹੁੰਦਾ, ਇਹ ਸਭ ਵਹਿਮ ਹੈ, ਲੋਕੀ ਵਹਿਮ ਪਾਉਂਦੇ ਨੇ, ਮਗਰ ਆਪਾਂ ਉਹ ਵਹਿਮ ਤੋਂ ਬਾਹਰ ਨਿਕਲਣਾ।
ਮੰਮੀ ਤੁਸੀਂ ਜੋ ਮਰਜ਼ੀ ਸਮਝੀ ਜਾਓ ਮੈਂ ਆਪਣੇ ਬੇਬੀ ਦੇ ਪ੍ਰਤੀ ਕੋਈ ਵੀ ਲਾਪਰਵਾਹੀ ਨਹੀਂ ਵਰਤਣੀ।
ਨਹੀਂ ਤੂੰ ਕੱਲੀ ਬੇਬੀ ਦੀ ਮਾਲਕ ਆ? ਮੈਂ।